ਅੱਜ ਦਾ ਚੌਥਾ ਮੈਚ ਚੂਹੜਪੁਰ ਵਰਸਸ ਹੰਸਰੋ, ਕਿਕ ਆਫ ਹੋ ਗਿਆ ਜੀ। ਤੇ ਚੂਹੜਪੁਰ ਦੇ ਮੁੰਡੇ ਤਾਂ ਚੰਗੇ ਖੇਲਦੇ ਆ ਤੇ ਹੰਸਰੋ ਦੀ ਟੀਮ ਹਜੇ ਨਵੀਂ ਹੈ। ਦੀ ਟੀਮ ਬਲੈਕ ਜਰਸੀ, ਦੀ ਟੀਮ ਬਲੈਕ ਜਰਸੀ। ਤੇ ਆਫ ਸਾਈਡ ਦਾ ਇਸ਼ਾਰਾ, ਆਫ ਸਾਈਡ ਦਾ ਇਸ਼ਾਰਾ।
Coca Cola jersey Churpur.
Coca Cola jersey D ਸੱਤ ਨੰਬਰ ਦੀ ਕਿੱਟ ਤੇ ਚੂਹੜਪੁਰ ਦਾ ਪਲੇਅਰ, ਪੰਜਾਬ ਦੀ ਟੀਮ ਵੱਲੋਂ ਅੰਡੇਮਾਨ ਤੇ ਨਿਕੋਬਾਰ ਆਈਲੈਂਡ ਉੱਥੇ ਖੇਡ ਕੇ ਆਇਆ ਜੀ। ਤੇ ਦੇਖਦੇ ਹਾਂ ਅੱਜ ਕੀ ਜ਼ੋਰ ਦਿਖਾਲਦਾ। ਤੇ ਮੁੰਡੇ ਤਕੜੇ ਆ ਉਦਾਂ। ਇਹ ਆਫ ਸਾਈਡ ਦਾ ਇਸ਼ਾਰਾ ਸੀ, ਪਰ ਪਲੇ ਆਫ ਦਾ ਇਸ਼ਾਰਾ ਭਾਜੀ ਵੱਲੋਂ, ਇੰਦੂ ਭਾਜੀ। ਲੈ ਗਏ, ਲੈ ਗਏ, ਲੈ ਗਏ ਮੁੰਡੇ, ਕਰਦੇ ਮਾਈਨਸ ਨਹੀਂ।
ਅੱਜ ਆਪਣੀ ਕੀਮਤੀ ਰੁਝੇਵਿਆਂ ਚੋਂ ਸਮਾਂ ਕੱਢ ਕੇ ਦਿਲਬਾਗ ਰਾਏ
ਆਊਟ ਦਾ ਇਸ਼ਾਰਾ, ਆਊਟ ਦਾ ਇਸ਼ਾਰਾ।
ਸੰਗਰ ਫੈਮਿਲੀ ਵੱਲੋਂ ਹਾਜ਼ਰ ਹੋਏ ਆ।
ਨੀਲੇ ਭਾਜੀ ਹੁਣੀ ਵੱਲੋਂ, ਸਮੁੰਦੜੇ ਵਾਲੇ ਨੀਲੇ ਭਾਜੀ ਹੁਣੀ ਵੀ ਪਹੁੰਚ ਗਏ ਆ ਆਪਣਾ ਯੋਗਦਾਨ ਦੇਣ ਲਈ। ਤੇ ਅਸਿਸਟੈਂਟ ਰੈਫਰੀ ਹੈ, ਵਧੀਆ ਰੈਫਰਸ਼ਿਪ ਕਰਦੇ ਨੇ। ਦੇਖਦੇ ਆ ਹੁਣ ਹੰਸਰੋਂ ਤੇ ਚੂਹੜਪੁਰ ਚੋਂ ਕਿਹੜਾ ਬਾਜੀ ਮਾਰਦਾ। ਪਰ ਥਰੋ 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 ਦਾ ਇਸ਼ਾਰਾ ਤਿੰਦੂ ਭਾਈ ਵੱਲੋਂ। ਮੁੰਡੇ ਤਗੜੇ ਲੱਗਦੇ ਆ ਹੰਸਰੋਂ ਦੇ। ਇਹ ਟੀਮ ਪਹਿਲੀ ਵਾਰ ਹੀ ਸੁਣੀ ਹੈ, ਇੱਧਰਲੇ ਪਾਸੇ ਪਹਿਲੀ ਵਾਰ ਆਈ, ਉੱਧਰ ਸ਼ਾਇਦ ਖੇਡਦੀ ਹੋਊਗੀ। ਗਏ ਆ, ਗਏ ਆ, ਤੁਰੇ ਆ ਮੁੰਡੇ, ਨਿਕਲਿਆ, ਬਚਾ ਹੁੰਦਾ ਹੋਇਆ। ਤੇ ਵਧੀਆ ਗੇਮ ਦਾ ਪ੍ਰਦਰਸ਼ਨ ਕਰਦੇ ਹੋਏ ਤੇ ਆਫ ਸਾਈਡ ਦਾ ਇਸ਼ਾਰਾ, ਆਫ ਸਾਈਡ ਦਾ ਇਸ਼ਾਰਾ।
ਗਿਆ ਜੀ ਗਿਆ ਭੁੰਡੀ, ਕੀਤਾ ਜੀ ਕ੍ਰਾਸ ਤੇ ਬਚਾ ਹੁੰਦਾ ਹੋਇਆ, ਬਚਾ ਹੁੰਦਾ ਹੋਇਆ। ਤੁਰਿਆ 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 ਤੁਰਿਆ, ਗਿਆ ਮੁੰਡਾ ਗੋਲੀ ਵਾਂਗੂ, ਪਰ ਨਹੀਂ, ਮੁੰਡਾ ਤੇਜ਼ ਹੈ ਅੱਠ ਨੰਬਰ ਵੀ ਵਧੀਆ ਖੇਡਦਾ। ਵਧੀਆ। ਤੇ ਫੇਰ ਇਹ ਕਰਦੇ ਕ੍ਰਾਸ, ਬੱਚਾ ਹੁੰਦਾ ਹੋਇਆ, ਬੱਚਾ ਹੁੰਦਾ ਹੋਇਆ। ਇਹ ਮਿੱਤਰੋ ਕੰਮ ਖਤਰੇ ਵਾਲਾ ਹੀ ਹੈ ਇੱਥੇ ਤਾਂ। ਚੰਗੀ ਚੰਗੀ ਗੇਮ ਦਾ ਪ੍ਰਦਰਸ਼ਨ ਕਰਦੇ ਹੋਏ ਹੰਸਰੋਂ ਦੀ ਟੀਮ। ਤੇ ਤੇ ਹੋਈ ਹੈ ਜੀ, ਹੋਈ ਹੈ ਕਲੀਅਰ। ਉਫ ਉਫ, ਬਰੂਟਲ। ਦੇਖਦੇ ਆ ਕੀ ਬਣਦਾ। ਸੈੱਟ ਪੀਸ ਮਿਲਿਆ ਜੀ ਹੰਸਰੋਂ ਦੀ ਟੀਮ ਨੂੰ। ਤਰਨ ਅੱਠ ਨੰਬਰ ਦੀ ਕਿੱਟ 'ਚ ਮੁੰਡਾ ਤੇ ਗੁੱਡ ਯਾਰ ਮੁੰਡਿਆ, ਬਹੁਤ ਗੁੱਡ, ਬਹੁਤ ਗੁੱਡ ਸ਼ਾਟ ਲਾਈ ਮੁੰਡੇ ਨੇ।
ਵਧੀਆ ਜੀ, ਕਾਰਨਰ ਕਿੱਕ ਮਿਲੀ ਹੈ। ਖਤਰਾ ਖਤਰਾ ਬਣਿਆ ਹੋਇਆ ਖਤਰਾ। ਹੰਸਰੋਂ ਵਾਲੇ ਅੱਜ ਘਰੋਂ ਖਤਰਾ ਬਣ ਕੇ ਆਇਆ ਚੂੜਪੁਰੀਆਂ ਲਈ। ਤੇ ਹਜੇ ਤੇ ਕੋਈ ਚੰਗਾ ਅਟੈਕ ਨਹੀਂ ਵੱਜਿਆ ਹੰਸਰੋਂ ਦੇ। ਤੇ ਹਜੇ ਹਜੇ ਖਤਰਾ, ਹਜੇ ਖਤਰਾ, ਹਜੇ ਖਤਰਾ। ਤੇ ਹੋ ਗਿਆ ਸਿੱਧਾ ਜਾਂ ਨਹੀਂ? ਤੁਰਿਆ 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 ਗਿਆ ਕਟਾਰੀਆ, ਕਟਾਰੀਆ ਗਿਆ ਤੇ ਨਹੀਂ ਓਏ ਨਹੀਂ। ਸਾਹਿਲ ਕਟਾਰੀਆ ਹੈ ਨਾ ਵਾਲੀ ਭਾਜੀ, ਸਾਹਿਲ ਕਟਾਰੀਆ। ਉਹ ਗੁੱਡ ਯਾਰ ਗੁੱਡ। ਉਹ ਇਹਦੇ ਦਹੀਂ ਡੁੱਲਿਆ ਸੀ, ਦਹੀਂ ਡਿੱਗ ਪਿਆ ਤੇ ਦਹੀਂ ਡੁੱਲਿਆ ਸੀ। ਕੋਈ ਗੱਲ ਨੀ ਜੀ। ਤੇ ਆਫ ਸਾਈਡ, ਆਫ ਸਾਈਡ, ਬਿਲਕੁਲ ਆਫ ਸਾਈਡ। ਆ ਗਿਆ ਜੀ ਕਟਾਰੀਏ ਦੇ ਪੈਰ 'ਚ ਬਾਲ ਤੇ ਗੁੱਡ ਬਾਲ ਹੈ, ਗੁੱਡ ਬਾਲ ਹੈ। ਦੇਖਦੇ ਆ, ਘੁਮਾ ਦੇ, ਘੁਮਾ ਦੇ, ਘੁਮਾ ਦੇ, ਘੁੰਮ ਗਿਆ ਤੇ ਨਹੀਂ ਓਏ, ਨਹੀਂ ਓਏ। ਤੇ ਹਜੇ ਖਤਰਾ ਟਲਿਆ ਨਹੀਂ। ਉਹ ਗੁੱਡ ਉਹ ਮੁੰਡਿਆ ਤੇ ਨਹੀਂ ਆ ਗਿਆ ਕਟਾਰੀਏ ਦੇ ਪੈਰ 'ਚ, ਨਹੀਂ ਓਏ। ਹਜੇ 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 ਪੈਰ ਸਿੱਧੇ ਨਹੀਂ ਹੋ ਰਹੇ।
ਲਿਆ, ਮੈਂ ਵੀ ਖਾਣਾ ਯਾਰ ਉਰੇ। ਪੇਮੈਂਟ ਕਰ ਦੇ। ਹੱਲੇ ਤੁਰਿਆ ਤੁਰਿਆ ਤੁਰਿਆ, ਸਾਹਿਲ ਕਟਾਰੀਏ ਦੇ ਪੈਰ 'ਚ ਨਹੀਂ ਗਿਆ ਬਾਲ। ਜੇ ਚੱਲਦਾ ਤਾਂ ਸ਼ਾਇਦ ਕੁਝ ਬਣਦਾ, ਪਰ ਡਿਫੈਂਸ ਡਿਫੈਂਸ ਚੰਗੀ ਲਾਉਂਦਾ ਜੀ ਮੁੰਡਾ। ਤੇ ਆਇਆ ਜੀ ਪੈਰ 'ਚ ਬਾਲ। ਘੁੰਮ ਜਾ, ਘੁੰਮ ਜਾ, ਛੱਡ ਦੇ। ਨਹੀਂ ਨਹੀਂ, ਆਫ ਸਾਈਡ ਨਹੀਂ ਹੋਈ ਤੇ ਗੋ, ਬਚ ਗਿਆ ਓਏ। ਇੱਕ ਵਾਰੀ ਫੇਰ ਉਹ ਬਚ ਗਿਆ ਫੇਰ ਓਏ। ਮੌਕਾ, ਮੌਕਾ, ਮੌਕਾ ਓਏ। ਤਿੰਨ ਚਾਂਸ, ਤਿੰਨ ਚਾਂਸ। ਤੇ ਇੱਕ ਵਾਰੀ ਫੇਰ ਖਤਰਾ ਹੋ ਗਿਆ, ਸਿੱਧਾ ਹੋ ਗਿਆ ਸਿੱਧਾ।
ਭਾਜੀ ਹੁਣ ਤਾਂ ਸਹੀ ਚੱਲਦਾ ਪਿਆ। ਹਾਂ, ਅਸੀਂ ਆਪਣੇ ਵੀ ਆਪਣੇ ਚਲਾਇਆ ਵਾ, ਭਾਜੀ ਵੀ ਚਲਾ ਕੇ ਬੈਠੇ।
ਕਰਮਨ ਭਾਜੀ ਮਾੜੇ ਕਰ, ਤੁਸੀਂ ਕਰਦੇ ਹੋ ਫੋਨ ਫੋਨ
ਮੈਂ ਕਿਹਾ ਭਾਜੀ ਨਵਾਂ ਲਿੰਕ ਸ਼ੇਅਰ ਉਹ ਦੂਆ ਕੀਤਾ ਸ਼ੇਅਰ ਕਰਨਾ ਭਾਜੀ ਨੇ, ਉਧਰੋਂ ਚਲਾਓ।
ਮਾੜੇ ਹੱਥ ਕੋਲੇ ਰੱਖੀ ਭਰਾਵਾ। ਹਾਂਜੀ ਹਾਂਜੀ, ਹੱਥ ਦੇ ਹੈ ਜੀ। ਨਹੀਂ ਭਾਜੀ,
ਚੈਨਲ ਤੇ ਚੱਲਣਾ ਇਹ।
ਮਿਲਿਆ ਜੀ, ਮਿਲਿਆ ਮੌਕਾ ਮਿਲਿਆ ਤੇ ਬਚਾ, ਇੱਕ ਵਾਰੀ ਫੇਰ ਬਚਾ, ਇੱਕ ਵਾਰੀ ਫੇਰ ਬਚਾ।
ਰੁੜਕੀ ਖਾਸ ਦੇ ਖਿਡਾਰੀ ਹੱਥ ਖੜਾ ਕਰਕੇ ਆਪਣੀ ਹਾਜ਼ਰੀ ਲਵਾਓ।
ਇੱਥੇ ਹੀ।
ਰੁੜਕੀ ਖਾਸ।
ਮੈਨੂੰ ਲੱਗਦਾ ਕਿ ਕੰਮ ਹੁਣ ਹੋਣੇ ਵਾਲਾ ਹੀ ਹੈ। ਚਾਂਸ ਤਿੰਨ ਚਾਰ ਲਗਾਤਾਰ ਵੱਜੇ, ਲਗਾਤਾਰ ਵੱਜੇ। ਗਿਆ ਹੀ ਗਿਆ ਕਟਾਰੀਆ, ਦਿੱਤਾ ਬਾਲ, ਹੋਇਆ ਸਿੱਧਾ ਗਿਆਨੀ। ਨਹੀਂ ਨਹੀਂ ਨਹੀਂ, ਗਿਆਨੀ ਡਿੱਗੀ, ਗਿਆਨੀ ਸਿੰਘ ਡਿੱਗੀ ਜਾ ਰਿਹਾ, ਡਿੱਗੀ ਜਾ ਰਿਹਾ। ਗੱਲ ਪਤਾ ਨਹੀਂ ਕੀ ਹੈ। ਹੈਂਡ ਬਾਲ ਦਾ ਇਸ਼ਾਰਾ, ਹੈਂਡ ਬਾਲ ਦਾ ਇਸ਼ਾਰਾ। ਉਹ ਲਿਆ, ਉਹ ਲਿਆ, ਲਿਆ। ਇੱਕ ਦੇ, ਇੱਕ ਦੇ ਕੁਆਲੀਫਾਈ ਆਪਣੇ ਵਾਲੀ ਫੜਾ ਮੈਨੂੰ ਤਾਂ ਰਹਿਣ ਦੇ ਪਈ ਜਾ ਲਿਆ।
ਬੈਟਰੀ ਦੇਖੀ ਕਿਆ
ਹੈਗੀ ਹੈ, ਹੁਣ ਬਦਲੀ ਹੈ ਜੀ, ਸ਼ੁਰੂ ਹੋਇਆ ਸੈੱਟ ਵੀ।
ਉਧਰਲੇ।
ਉਹ ਬੱਚਾ ਹੁੰਦਾ ਹੋਇਆ, ਬੱਚਾ ਹੁੰਦਾ ਹੋਇਆ। ਸਤਾਸੀ ਤੁਰੇ ਆ ਜੀ, ਤੁਰੇ ਆ ਮੁੰਡੇ ਹੰਸਰੋ ਦੇ ਇੱਕ ਵਾਰੀ ਫੇਰ, ਪਰ ਆਫ ਸਾਈਡ, ਆਫ ਸਾਈਡ ਦਾ ਇਸ਼ਾਰਾ। ਸਿੱਧੀ ਸਿੱਧੀ ਹੰਸਰੋ ਦੇ ਪਲੇਅਰਾਂ ਦੇ ਪੈਰਾਂ 'ਚ ਤੇ ਤੁਰੇ ਆ ਜੀ।